ਕਿਸੇ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਉੱਥੇ ਆਉਣ ਜਾਣ ਵਾਲੇ ਯਾਤਰੀਆਂ ਕੋਲੋਂ ਭੀਖ ਮੰਗ ਕੇ ਆਪਣਾ ਪੇਟ ਭਰਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਸੂਟ ਬੂਟ ਪਾਏ ਇੱਕ ਲੰਬਾ ਜਿਹਾ ਵਿਅਕਤੀ ਉਸ ਨੂੰ ਦਿਖਾਈ ਦਿੱਤਾ। ਤਾਂ ਉਸ ਭਿਖਾਰੀ ਨੇ ਸੋਚਿਆ ਕਿ ਇਹ ਵਿਅਕਤੀ ਬਹੁਤ ਹੀ ਅਮੀਰ ਲੱਗਦਾ ਹੈ, ਇਸ ਕੋਲੋਂ ਭੀਖ ਮੰਗਣ ਤੇ ਇਹ ਜ਼ਰੂਰ ਮੈਨੂੰ ਕੁਝ ਚੰਗੇ ਪੈਸੇ ਦੇਵੇਗਾ। ਉਹ ਉਸ ਲੰਬੇ ਵਿਅਕਤੀ ਕੋਲੋਂ ਭੀਖ ਮੰਗਣ ਲੱਗਾ। ਭਿਖਾਰੀ ਨੂੰ ਵੇਖ ਕੇ ਉਸ ਲੰਬੇ ਵਿਅਕਤੀ ਨੇ ਕਿਹਾ ਕਿ ਕੀ ਤੂੰ ਹਮੇਸ਼ਾ ਮੰਗਦਾ ਹੀ ਰਹਿੰਦਾ ਹੈ, ਕਦੀ ਕਿਸੇ ਨੂੰ ਕੁਝ ਦਿੱਤਾ ਵੀ ਹੈ ਜਾਂ ਨਹੀਂ? ਭਿਖਾਰੀ ਨੇ ਕਿਹਾ, ਸਾਹਿਬ, ਮੈਂ ਤਾਂ ਭਿਖਾਰੀ ਹਾਂ, ਹਮੇਸ਼ਾ ਮੰਗਦਾ ਹੀ ਰਹਿੰਦਾ ਹਾਂ। ਮੇਰੀ ਇੰਨੀ ਔਕਾਤ ਕਿੱਥੇ ਕਿ ਮੈਂ ਕਿਸੇ ਨੂੰ ਕੁਝ ਦੇ ਸਕਾਂ। ਉਹ ਲੰਬਾ ਵਿਅਕਤੀ ਬੋਲਿਆ, ਜੇ ਤੁਸੀਂ ਕਿਸੇ ਨੂੰ ਕੁਝ ਦੇ ਨਹੀਂ ਸਕਦੇ ਤਾਂ ਮੰਗਣ ਦਾ ਵੀ ਹੱਕ ਨਹੀਂ ਹੈ। ਮੈਂ ਇੱਕ ਵਪਾਰੀ ਹਾਂ ਤੇ ਲੈਣ ਦੇਣ ਵਿੱਚ ਹੀ ਵਿਸ਼ਵਾਸ ਰੱਖਦਾ ਹਾਂ। ਜੇਕਰ ਤੇਰੇ ਕੋਲ ਕੁਝ ਦੇਣ ਲਈ ਹੈ ਤਾਂ ਹੀ ਬਦਲੇ ਵਿੱਚ ਮੈਂ ਤੈਨੂੰ ਕੁਝ ਦੇ ਸਕਦਾ ਹਾਂ। ਇੰਨਾ ਕਹਿਣ ਤੋਂ ਬਾਅਦ ਉਹ ਲੰਬਾ ਵਿਅਕਤੀ ਰੇਲ ਗੱਡੀ ਦੇ ਵਿੱਚ ਬੈਠ ਕੇ ਚਲਾ ਗਿਆ। ਇੱਧਰ ਭਿਖਾਰੀ ਉਸ ਦੀ ਕਹੀ ਹੋਈ ਗੱਲ ਨੂੰ ਬਹਿ ਕੇ ਸੋਚਣ ਲੱਗਾ। ਉਸ ਲੰਬੇ ਵਿਅਕਤੀ ਦੁਆਰਾ ਕਹੀ ਹੋਈ ਗੱਲ ਉਸ ਭਿਖਾਰੀ ਦੇ ਦਿਲ ਵਿੱਚ ਉਤਰ ਗਈ। ਉਹ ਸੋਚਣ ਲੱਗਾ ਕਿ ਸ਼ਾਇਦ ਮੈਨੂੰ ਭੀਖ ਵਿੱਚ ਜ਼ਿਆਦਾ ਪੈਸਾ ਇਸ ਕਰਕੇ ਨਹੀਂ ਮਿਲਦਾ ਕਿ ਮੈਂ ਬਦਲੇ ਵਿੱਚ ਕਿਸੇ ਨੂੰ ਕੁਝ ਦੇ ਨਹੀਂ ਪਾਉਂਦਾ, ਪਰ ਮੈਂ ਤਾਂ ਭਿਖਾਰੀ ਹਾਂ, ਕਿਸੇ ਨੂੰ ਕੁਝ ਦੇਣ ਲਾਇਕ ਵੀ ਨਹੀਂ ਹਾਂ। ਪਰ ਕਦੋਂ ਤੱਕ ਲੋਕਾਂ ਨੂੰ ਕੁਝ ਦਿੱਤੇ ਬਿਨਾਂ ਮੈਂ ਪੈਸਾ ਮੰਗਦਾ ਰਹਾਂ? ਬਹੁਤ ਸੋਚਣ ਤੋਂ ਬਾਅਦ ਉਸ ਭਿਖਾਰੀ ਨੇ ਫੈਸਲਾ ਕੀਤਾ ਕਿ ਜੋ ਵੀ ਵਿਅਕਤੀ ਉਸ ਨੂੰ ਭੀਖ ਦੇਵੇਗਾ, ਉਸ ਦੇ ਬਦਲੇ ਉਸ ਨੂੰ ਜ਼ਰੂਰ ਕੁਝ ਨਾ ਕੁਝ ਦੇਵੇਗਾ। ਹੁਣ ਉਸ ਦੇ ਦਿਮਾਗ ਵਿੱਚ ਇਹ ਪ੍ਰਸ਼ਨ ਚੱਲ ਰਿਹਾ ਸੀ ਕਿ ਉਹ ਤਾਂ ਖੁਦ ਭਿਖਾਰੀ ਹੈ, ਤਾਂ ਭੀਖ ਦੇ ਬਦਲੇ ਉਹ ਲੋਕਾਂ ਨੂੰ ਕੀ ਦੇ ਸਕਦਾ ਹੈ? ਇਸੇ ਗੱਲ ਨੂੰ ਸੋਚਦੇ ਸੋਚਦੇ ਦੋ ਦਿਨ ਬੀਤ ਗਏ, ਪਰ ਉਸ ਨੂੰ ਆਪਣੇ ਪ੍ਰਸ਼ਨ ਦਾ ਕੋਈ ਵੀ ਉੱਤਰ ਨਾ ਮਿਲਿਆ। ਤੀਸਰੇ ਦਿਨ ਜਦੋਂ ਉਹ ਸਟੇਸ਼ਨ ਦੇ ਕੋਲ ਬੈਠਾ ਹੋਇਆ ਸੀ, ਤਦ ਉਸ ਦੀ ਨਜ਼ਰ ਕੁਝ ਫੁੱਲਾਂ ਦੇ ਉੱਤੇ ਪਈ ਜੋ ਸਟੇਸ਼ਨ ਦੇ ਆਸ-ਪਾਸ ਕੁਝ ਪੌਦਿਆਂ ਦੇ ਉੱਤੇ ਖਿੜ ਰਹੇ ਸੀ। ਫਿਰ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਭੀਖ ਦੇ ਬਦਲੇ ਲੋਕਾਂ ਨੂੰ ਕੁਝ ਫੁੱਲ ਦੇ ਦਿਆ ਕਰਾਂ। ਉਸ ਨੂੰ ਆਪਣਾ ਇਹ ਵਿਚਾਰ ਚੰਗਾ ਲੱਗਿਆ ਤੇ ਉਸਨੇ ਉੱਥੋਂ ਕੁਝ ਫੁੱਲ ਤੋੜ ਲਏ ਤੇ ਹੁਣ ਉਹ ਟ੍ਰੇਨ ਦੇ ਵਿੱਚ ਭੀਖ ਮੰਗਣ ਪਹੁੰਚਿਆ।
ਹੁਣ ਜਦੋਂ ਵੀ ਕੋਈ ਉਸ ਨੂੰ ਭੀਖ ਦਿੰਦਾ ਤਾਂ ਬਦਲੇ ਦੇ ਵਿੱਚ ਉਹ ਉਸ ਨੂੰ ਕੁਝ ਫੁੱਲ ਦੇ ਦਿੰਦਾ। ਉਹਨਾਂ ਫੁੱਲਾਂ ਨੂੰ ਲੋਕ ਖੁਸ਼ ਹੋ ਕੇ ਆਪਣੇ ਕੋਲ ਰੱਖ ਲੈਂਦੇ ਸੀ। ਹੁਣ ਭਿਖਾਰੀ ਰੋਜ਼ ਫੁੱਲ ਤੋੜਦਾ ਤੇ ਭੀਖ ਦੇ ਬਦਲੇ ਲੋਕਾਂ ਨੂੰ ਫੁੱਲ ਦੇ ਦਿੰਦਾ। ਕੁਝ ਹੀ ਦਿਨਾਂ ਦੇ ਵਿੱਚ ਉਸਨੇ ਮਹਿਸੂਸ ਕੀਤਾ ਕਿ ਹੁਣ ਲੋਕ ਉਸ ਨੂੰ ਬਹੁਤ ਜ਼ਿਆਦਾ ਭੀਖ ਦੇਣ ਲੱਗ ਪਏ ਨੇ। ਉਹ ਸਟੇਸ਼ਨ ਦੇ ਨਜ਼ਦੀਕ ਸਾਰੇ ਫੁੱਲਾਂ ਨੂੰ ਤੋੜ ਲਿਆਉਂਦਾ ਸੀ। ਜਦੋਂ ਤੱਕ ਉਸ ਦੇ ਕੋਲ ਫੁੱਲ ਰਹਿੰਦੇ ਸੀ ਤਾਂ ਬਹੁਤ ਸਾਰੇ ਲੋਕ ਉਸ ਨੂੰ ਭੀਖ ਦਿੰਦੇ ਸੀ, ਪਰ ਜਦੋਂ ਫੁੱਲ ਵੰਡਦੇ ਵੰਡਦੇ ਖਤਮ ਹੋ ਜਾਂਦੇ ਸੀ ਤਾਂ ਫਿਰ ਉਸ ਨੂੰ ਭੀਖ ਵੀ ਨਹੀਂ ਮਿਲਦੀ ਸੀ। ਹੁਣ ਰੋਜ਼ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਇੱਕ ਦਿਨ ਜਦੋਂ ਉਹ ਟ੍ਰੇਨ ਦੇ ਵਿੱਚ ਭੀਖ ਮੰਗ ਰਿਹਾ ਸੀ ਤਾਂ ਉਸਨੇ ਵੇਖਿਆ ਕਿ ਉਹੀ ਲੰਬਾ ਵਿਅਕਤੀ ਟ੍ਰੇਨ ਦੇ ਵਿੱਚ ਬੈਠਾ ਹੋਇਆ ਹੈ, ਜਿਸ ਦੀ ਵਜ੍ਹਾ ਨਾਲ ਉਸ ਨੂੰ ਭੀਖ ਦੇ ਬਦਲੇ ਫੁੱਲ ਵੰਡਣ ਦੀ ਪ੍ਰੇਰਨਾ ਮਿਲੀ ਹੋਈ ਸੀ। ਤਾਂ ਉਹ ਤੁਰੰਤ ਉਸ ਲੰਬੇ ਵਿਅਕਤੀ ਕੋਲ ਪਹੁੰਚ ਗਿਆ। ਫਿਰ ਉਹ ਭੀਖ ਮੰਗਦੇ ਹੋਏ ਬੋਲਿਆ ਕਿ ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਫੁੱਲ ਨੇ, ਹੁਣ ਤੁਸੀਂ ਮੈਨੂੰ ਭੀਖ ਦੇ ਦਿਓ ਤੇ ਮੈਂ ਬਦਲੇ ਦੇ ਵਿੱਚ ਤੁਹਾਨੂੰ ਕੁਝ ਫੁੱਲ ਦੇ ਦੇਵਾਂ। ਉਸ ਲੰਬੇ ਵਿਅਕਤੀ ਨੇ ਉਸ ਨੂੰ ਫੁੱਲ ਦੇ ਬਦਲੇ ਕੁਝ ਪੈਸੇ ਦੇ ਦਿੱਤੇ। ਉਸ ਲੰਬੇ ਵਿਅਕਤੀ ਨੂੰ ਇਹ ਗੱਲ ਬਹੁਤ ਪਸੰਦ ਆਈ। ਉਹ ਬੋਲਿਆ, ਵਾਹ, ਕੀ ਬਾਤ ਹੈ, ਅੱਜ ਤੁਸੀਂ ਵੀ ਮੇਰੀ ਤਰ੍ਹਾਂ ਇੱਕ ਵਪਾਰੀ ਬਣ ਗਏ ਹੋ। ਇੰਨਾ ਕਹਿ ਕੇ ਉਹ ਲੰਬਾ ਵਿਅਕਤੀ ਫੁੱਲ ਲੈ ਕੇ ਆਪਣੇ ਸਟੇਸ਼ਨ ਤੇ ਉਤਰ ਗਿਆ। ਪਰ ਇੱਕ ਵਾਰ ਫਿਰ ਤੋਂ ਉਸ ਲੰਬੇ ਵਿਅਕਤੀ ਦੁਆਰਾ ਕਹੀ ਗੱਲ ਉਸ ਭਿਖਾਰੀ ਦੇ ਦਿਲ ਵਿੱਚ ਉਤਰ ਗਈ। ਉਹ ਵਾਰ-ਵਾਰ ਲੰਬੇ ਵਿਅਕਤੀ ਦੁਆਰਾ ਕਹੀ ਗੱਲ ਨੂੰ ਸੋਚਦਾ ਰਿਹਾ ਤੇ ਬਹੁਤ ਖੁਸ਼ ਹੋਣ ਲੱਗਾ। ਉਸ ਦੀਆਂ ਅੱਖਾਂ ਚਮਕਣ ਲੱਗੀਆਂ। ਉਸ ਨੂੰ ਅਹਿਸਾਸ ਹੋ ਗਿਆ ਕਿ ਉਸ ਦੇ ਹੱਥ ਵਿੱਚ ਹੁਣ ਸਫਲਤਾ ਦੀ ਚਾਬੀ ਲੱਗ ਗਈ ਹੈ। ਇਸ ਦੇ ਨਾਲ ਉਹ ਹੁਣ ਆਪਣੇ ਜੀਵਨ ਨੂੰ ਬਦਲ ਸਕਦਾ ਹੈ। ਉਹ ਤੁਰੰਤ ਟ੍ਰੇਨ ਤੋਂ ਉਤਰਿਆ ਤੇ ਉਤਸ਼ਾਹਿਤ ਹੋ ਕੇ ਉੱਪਰ ਅਸਮਾਨ ਵੱਲ ਵੇਖ ਕੇ ਕਹਿਣ ਲੱਗਾ, ਮੈਂ ਭਿਖਾਰੀ ਨਹੀਂ ਹਾਂ, ਮੈਂ ਤਾਂ ਇੱਕ ਵਪਾਰੀ ਹਾਂ, ਮੈਂ ਵੀ ਅਮੀਰ ਬਣ ਸਕਦਾ ਹਾਂ। ਲੋਕਾਂ ਨੇ ਉਸ ਨੂੰ ਦੇਖਿਆ ਤੇ ਸੋਚਿਆ, ਸ਼ਾਇਦ ਇਹ ਭਿਖਾਰੀ ਪਾਗਲ ਹੋ ਗਿਆ ਹੈ। ਅਗਲੇ ਦਿਨ ਤੋਂ ਉਹ ਭਿਖਾਰੀ ਉਸ ਸਟੇਸ਼ਨ ਤੇ ਕਦੀ ਨਹੀਂ ਦਿਖਾਈ ਦਿੱਤਾ। ਪਰ ਛੇ ਮਹੀਨੇ ਬਾਅਦ ਉਸੇ ਸਟੇਸ਼ਨ ਤੇ ਦੋ ਵਿਅਕਤੀ ਸੂਟ ਬੂਟ ਪਾ ਕੇ ਟ੍ਰੇਨ ਦੇ ਵਿੱਚ ਯਾਤਰਾ ਕਰ ਰਹੇ ਸੀ। ਦੋਵਾਂ ਨੇ ਇੱਕ ਦੂਜੇ ਨੂੰ ਦੇਖਿਆ ਤੇ ਉਹਨਾਂ ਵਿੱਚੋਂ ਇੱਕ ਨੇ ਦੂਜੇ ਨਾਲ ਹੱਥ ਮਿਲਾਇਆ ਤੇ ਕਿਹਾ, ਕੀ ਤੁਸੀਂ ਮੈਨੂੰ ਪਹਿਚਾਨਿਆ? ਦੂਸਰੇ ਵਿਅਕਤੀ ਨੇ ਕਿਹਾ, ਨਹੀਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਆਪਾਂ ਪਹਿਲੀ ਵਾਰ ਮਿਲ ਰਹੇ ਹਾਂ।
ਪਹਿਲਾ ਵਿਅਕਤੀ ਬੋਲਿਆ, ਨਹੀਂ, ਤੁਸੀਂ ਯਾਦ ਕਰੋ, ਆਪਾਂ ਪਹਿਲੀ ਵਾਰ ਨਹੀਂ ਬਲਕਿ ਤੀਸਰੀ ਵਾਰ ਮਿਲ ਰਹੇ ਹਾਂ। ਦੂਸਰਾ ਵਿਅਕਤੀ ਬੋਲਿਆ, ਮੈਨੂੰ ਯਾਦ ਨਹੀਂ, ਵੈਸੇ ਆਪਾਂ ਪਹਿਲਾਂ ਦੋ ਵਾਰ ਕਦੋਂ ਤੇ ਕਿੱਥੇ ਮਿਲੇ ਸੀ? ਹੁਣ ਪਹਿਲਾ ਵਿਅਕਤੀ ਮੁਸਕਰਾਇਆ ਤੇ ਬੋਲਿਆ, ਆਪਾਂ ਪਹਿਲਾਂ ਵੀ ਦੋ ਵਾਰ ਇਸੇ ਟ੍ਰੇਨ ਵਿੱਚ ਮਿਲੇ ਸੀ। ਮੈਂ ਉਹੀ ਭਿਖਾਰੀ ਹਾਂ ਜਿਸ ਨੂੰ ਤੁਸੀਂ ਕਿਹਾ ਸੀ ਕਿ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੀਦਾ ਹੈ, ਤੇ ਦੂਸਰੀ ਵਾਰ ਤੁਸੀਂ ਮੈਨੂੰ ਇਹ ਦੱਸਿਆ ਕਿ ਅਸਲੀਅਤ ਵਿੱਚ ਮੈਂ ਕੌਣ ਹਾਂ। ਦੂਜਾ ਵਿਅਕਤੀ ਮੁਸਕਰਾਇਆ, ਹੈਰਾਨ ਹੁੰਦੇ ਹੋਏ ਬੋਲਿਆ, ਉਹ ਯਾਦ ਆਇਆ, ਤੁਸੀਂ ਉਹੀ ਭਿਖਾਰੀ ਹੋ ਜਿਸ ਨੂੰ ਮੈਂ ਇੱਕ ਵਾਰ ਭੀਖ ਦੇਣ ਤੋਂ ਮਨਾ ਕਰ ਦਿੱਤਾ ਤੇ ਦੂਜੀ ਵਾਰ ਮੈਂ ਤੇਰੇ ਕੋਲੋਂ ਕੁਝ ਫੁੱਲ ਖਰੀਦੇ ਸੀ, ਪਰ ਅੱਜ ਤੁਸੀਂ ਇਸ ਸੂਟ ਬੂਟ ਵਿੱਚ ਕਿੱਥੇ ਜਾ ਰਹੇ ਹੋ ਤੇ ਅੱਜ ਕੱਲ੍ਹ ਕੀ ਕਰ ਰਹੇ ਹੋ? ਪਹਿਲਾ ਵਿਅਕਤੀ ਬੋਲਿਆ, ਹਾਂ, ਮੈਂ ਉਹੀ ਭਿਖਾਰੀ ਹਾਂ ਤੇ ਅੱਜ ਮੈਂ ਫੁੱਲਾਂ ਦਾ ਬਹੁਤ ਵੱਡਾ ਵਪਾਰੀ ਬਣ ਗਿਆ ਹਾਂ ਤੇ ਵਪਾਰ ਦੇ ਸਿਲਸਿਲੇ ਵਿੱਚ ਮੈਂ ਦੂਸਰੇ ਸ਼ਹਿਰ ਵਿੱਚ ਜਾ ਰਿਹਾ ਹਾਂ। ਕੁਝ ਦੇਰ ਬਾਅਦ ਉਹ ਫਿਰ ਬੋਲਿਆ, ਪਹਿਲੀ ਮੁਲਾਕਾਤ ਵਿੱਚ ਤੁਸੀਂ ਮੈਨੂੰ ਪ੍ਰਕਿਰਤੀ ਦਾ ਉਹ ਪਹਿਲਾ ਨਿਯਮ ਦੱਸਿਆ ਜਿਸ ਦੇ ਅਨੁਸਾਰ ਸਾਨੂੰ ਤਦ ਹੀ ਕੁਝ ਮਿਲਦਾ ਹੈ ਜਦੋਂ ਅਸੀਂ ਕੁਝ ਦਿੰਦੇ ਹਾਂ। ਲੈਣ ਦੇਣ ਦਾ ਇਹ ਨਿਯਮ ਹਕੀਕਤ ਵਿੱਚ ਕੰਮ ਕਰਦਾ ਹੈ ਤੇ ਮੈਂ ਇਹ ਬਹੁਤ ਚੰਗੀ ਤਰ੍ਹਾਂ ਮਹਿਸੂਸ ਕੀਤਾ ਹੈ, ਪਰ ਮੈਂ ਖੁਦ ਨੂੰ ਹਮੇਸ਼ਾ ਭਿਖਾਰੀ ਹੀ ਸਮਝਦਾ ਰਿਹਾ। ਇਸ ਤੋਂ ਉੱਪਰ ਉੱਠ ਕੇ ਮੈਂ ਕਦੇ ਸੋਚਿਆ ਹੀ ਨਹੀਂ। ਤੇ ਜਦੋਂ ਤੁਹਾਡੇ ਨਾਲ ਮੇਰੀ ਦੂਜੀ ਮੁਲਾਕਾਤ ਹੋਈ, ਫਿਰ ਤੁਸੀਂ ਮੈਨੂੰ ਦੱਸਿਆ ਕਿ ਮੈਂ ਹੁਣ ਇੱਕ ਵਪਾਰੀ ਬਣ ਚੁੱਕਾ ਹਾਂ। ਤਦ ਮੈਂ ਸਮਝ ਚੁੱਕਾ ਸੀ ਕਿ ਮੈਂ ਇੱਕ ਭਿਖਾਰੀ ਨਹੀਂ, ਇੱਕ ਵਪਾਰੀ ਬਣ ਚੁੱਕਾ ਹਾਂ। ਮੈਂ ਸਮਝ ਗਿਆ ਸੀ ਕਿ ਲੋਕ ਮੈਨੂੰ ਇੰਨੀ ਭੀਖ ਕਿਉਂ ਦੇ ਰਹੇ ਨੇ, ਕਿਉਂਕਿ ਉਹ ਮੈਨੂੰ ਭੀਖ ਨਹੀਂ ਦੇ ਰਹੇ ਸੀ, ਬਲਕਿ ਉਹ ਉਹਨਾਂ ਫੁੱਲਾਂ ਦਾ ਮੁੱਲ ਚੁਕਾ ਰਹੇ ਸੀ। ਸਾਰੇ ਲੋਕ ਮੇਰੇ ਫੁੱਲ ਖਰੀਦ ਰਹੇ ਸਨ ਕਿਉਂਕਿ ਇਸ ਤੋਂ ਸਸਤੇ ਫੁੱਲ ਉਹਨਾਂ ਨੂੰ ਕਿੱਥੋਂ ਮਿਲਦੇ। ਲੋਕਾਂ ਦੀ ਨਜ਼ਰਾਂ ਵਿੱਚ ਮੈਂ ਇੱਕ ਛੋਟਾ ਵਪਾਰੀ ਸੀ, ਪਰ ਆਪਣੀਆਂ ਨਜ਼ਰਾਂ ਵਿੱਚ ਮੈਂ ਇੱਕ ਭਿਖਾਰੀ ਹੀ ਸੀ। ਤੁਹਾਡੇ ਦੱਸਣ ਤੇ ਮੈਨੂੰ ਸਮਝ ਆ ਗਿਆ ਕਿ ਮੈਂ ਇੱਕ ਛੋਟਾ ਵਪਾਰੀ ਹਾਂ। ਮੈਂ ਟ੍ਰੇਨ ਵਿੱਚ ਫੁੱਲ ਵੰਡਣ ਤੇ ਜੋ ਪੈਸੇ ਇਕੱਠੇ ਕੀਤੇ ਸੀ, ਉਹਨਾਂ ਪੈਸਿਆਂ ਤੋਂ ਮੈਂ ਬਹੁਤ ਸਾਰੇ ਫੁੱਲ ਖਰੀਦੇ। ਫਿਰ ਮੈਂ ਫੁੱਲਾਂ ਦਾ ਵਪਾਰੀ ਬਣ ਗਿਆ। ਇੱਥੋਂ ਦੇ ਲੋਕਾਂ ਨੂੰ ਫੁੱਲ ਬਹੁਤ ਪਸੰਦ ਨੇ ਤੇ ਇਸੇ ਪਸੰਦ ਨੇ ਅੱਜ ਮੈਨੂੰ ਫੁੱਲਾਂ ਦਾ ਇੱਕ ਬਹੁਤ ਵੱਡਾ ਵਪਾਰੀ ਬਣਾ ਦਿੱਤਾ। ਦੋਵੇਂ ਵਪਾਰੀ ਬਹੁਤ ਖੁਸ਼ ਸੀ ਤੇ ਸਟੇਸ਼ਨ ਆਉਣ ਤੇ ਦੋਵੇਂ ਇਕੱਠੇ ਉਤਰ ਗਏ ਤੇ ਆਪਣੇ ਆਪਣੇ ਵਪਾਰ ਦੀ ਗੱਲ ਕਰਦੇ ਕਰਦੇ ਅੱਗੇ ਨੂੰ ਤੁਰ ਪਏ।
ਦੋਸਤੋ, ਇਸ ਕਹਾਣੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕਹਾਣੀ ਦੇ ਵਿੱਚ ਲੰਬਾ ਵਪਾਰੀ ਗਿਵ ਐਂਡ ਟੇਕ ਦੇ ਨਿਯਮ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਦੁਨੀਆ ਦੇ ਸਾਰੇ ਵਪਾਰੀ ਇਸ ਨਿਯਮ ਦਾ ਉਪਯੋਗ ਕਰਕੇ ਸਫਲ ਹੋਏ ਨੇ। ਇਸ ਫਾਰਮੂਲੇ ਨੂੰ ਉਸਨੇ ਭਿਖਾਰੀ ਨੂੰ ਵੀ ਦੱਸਿਆ। ਭਿਖਾਰੀ ਨੇ ਇਸ ਪ੍ਰਕਿਰਤੀ ਦੇ ਨਿਯਮ ਨੂੰ ਅਪਣਾ ਲਿਆ ਤੇ ਇਸ ਦਾ ਅਸਰ ਉਸ ਦੇ ਜੀਵਨ ਵਿੱਚ ਸਾਫ਼ ਦਿਖਾਈ ਦੇਣ ਲੱਗ ਪਿਆ। ਉਸ ਨੇ ਆਪਣੀ ਸੋਚ ਬਦਲੀ ਤੇ ਆਪਣੀ ਜ਼ਿੰਦਗੀ ਬਦਲ ਲਈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਅਸੀਂ ਆਪਣੀ ਸੋਚ ਬਦਲਾਂਗੇ ਤਾਂ ਕੁਝ ਵੀ ਹਾਸਲ ਕੀਤਾ ਜਾ ਸਕਦਾ ਹੈ। ਜੇਕਰ ਅਸੀਂ ਖੁਦ ਨੂੰ ਛੋਟਾ ਸਮਝਾਂਗੇ ਤਾਂ ਹਮੇਸ਼ਾ ਛੋਟੇ ਹੀ ਬਣੇ ਰਹਾਂਗੇ। ਵੱਡਾ ਬਣਨ ਲਈ ਸਾਨੂੰ ਆਪਣੀ ਸੋਚ ਨੂੰ ਬਦਲਣਾ ਪਵੇਗਾ ਤੇ ਖੁਦ ਦੇ ਬਾਰੇ ਵੱਡਾ ਸੋਚਣਾ ਪਵੇਗਾ। ਕਹਾਣੀ ਦਾ ਸਾਰ ਇਹ ਹੈ ਕਿ ਸਫਲਤਾ ਤੁਹਾਡੀ ਸੋਚ ਦੇ ਵਿੱਚ ਛੁਪੀ ਹੁੰਦੀ ਹੈ। ਖੁਦ ਦਾ ਆਤਮ ਸਨਮਾਨ ਜਗਾਓ, ਆਪਣੀ ਸੋਚ ਨੂੰ ਵੱਡਾ ਬਣਾਓ, ਫਿਰ ਦੇਖਣਾ ਕਿਵੇਂ ਤੁਸੀਂ ਸਫਲਤਾ ਦੀਆਂ ਉਚਾਈਆਂ ਤੱਕ ਪਹੁੰਚ ਜਾਓਗੇ। ਸੋ ਦੋਸਤੋ, ਉਮੀਦ ਕਰਦਾ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੇ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਦੇ ਨਾਲ ਜੁੜੇ ਰਹੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।